ਹਾਂਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਤੇ ਅੱਜ ਅਸੀਂ ਪਹੁੰਚੇ ਹਾਂ ਜੀ ਦੁਨੀਆ ਦੀ ਇੱਕ ਬਹੁਤ ਹੀ ਸੋਹਣੀ ਜਗ੍ਹਾ, ਇਹ ਆ ਜੀ Sydney Opera House. ਤੇ ਵੇਖ ਲਓ ਵੀ ਜਦੋਂ ਅਜੇ ਜਸਟ ਸਾਡੇ ਬਾਲਿਆਂ ਦੀਆਂ ਛੱਤਾਂ ਹੀ ਪੈਣੀਆਂ ਸ਼ੁਰੂ ਹੋਈਆਂ ਸੀ ਤੇ ਗੋਰਿਆਂ ਨੇ ਆਹ ਵਾਲੀ ਸੋਹਣੀ ਬਿਲਡਿੰਗ ਜਿਹੜੀ ਹੈ ਬਣਾ ਕੇ ਤੇ ਲੋਕਾਂ ਸਾਹਮਣੇ ਰੱਖ ਦਿੱਤੀ। ਤੇ ਉਹਨਾਂ ਜ਼ਮਾਨਿਆਂ 'ਚ ਮੈਨੂੰ ਲੱਗਦਾ ਵੀ ਆਹ ਬਿਲਡਿੰਗ ਖੜ੍ਹੀ ਕਰਨੀ ਕਿਤੇ ਸੌਖੀ ਨਹੀਂ ਹੋਣੀ। ਤੇ ਉੱਨੀ ਸੌ ਤਿਹੱਤਰ ਦੇ ਵਿੱਚ ਇਹ ਬਣ ਕੇ ਪੂਰੀ ਹੋ ਗਈ ਸੀ। ਤੇ ਬਾਕੀ ਇਹਦੇ ਅੰਦਰ ਕੀ ਆਪਾਂ ਉਹ ਵੀ ਡਿਸਕਸ ਕਰਦੇ ਹਾਂ, ਨਾਲੇ ਇਹਦੇ ਬਿਲਕੁਲ ਲਾਗੇ ਜਿਹੜੀ ਆਲੇ ਦੁਆਲੇ ਦੀ ਜਗ੍ਹਾ ਵਾ ਉਹ ਵੀ ਆਪਾਂ ਸਾਰੀ ਗਾਹੁੰਦੇ ਹਾਂ। ਤੇ ਵੈਸੇ ਮਾਹੌਲ ਜਿਹੜਾ ਵਾ ਕਾਫੀ ਸੋਹਣਾ ਇਸ ਟਾਈਮ, ਤੇ ਮੀਂਹ ਅੱਜ ਸਵੇਰੇ ਕਾਫੀ ਜ਼ਿਆਦਾ ਪੈ ਰਿਹਾ ਸੀ। ਤੇ ਇੱਥੋਂ ਕੈਮਰਾ ਮੈਂ ਘੁਮਾਉਣਾ ਖੱਬੇ ਪਾਸੇ ਨੂੰ, ਤੇ ਆਹ ਜਿਹੜਾ ਸਾਹਮਣੇ ਆ ਨਾ ਇਹਨੂੰ Sydney Harbour Bridge ਕਹਿੰਦੇ ਆ। ਇੱਥੇ ਵੀ ਚੱਲਾਂਗੇ ਆਪਾਂ। ਆਹ ਸਾਹਮਣੇ ਸ਼ਹਿਰ ਦੀਆਂ ਜਿਹੜੀਆਂ ਉੱਚੀਆਂ ਉੱਚੀਆਂ ਬਿਲਡਿੰਗਾਂ ਤੇ ਇਹਦਾ ਆਲਾ ਦੁਆਲਾ ਕੁਛ ਐਦਾਂ ਦਾ ਨਜ਼ਰ ਆਉਂਦਾ। ਇਹ ਸਾਰਾ ਏਰੀਆ ਜਿਹੜਾ ਵਾ ਵੀ ਤੁਰ ਕੇ ਗਾਉਣ ਦਾ ਆਪਣਾ ਹੀ ਨਜ਼ਾਰਾ। ਤੇ ਇੱਥੇ ਪਹੁੰਚਣ ਵਾਸਤੇ ਜਿਹੜਾ ਨੀਅਰੈਸਟ ਸਟੇਸ਼ਨ ਹੈਗਾ ਉਹ ਹੈਗਾ ਵਾ Circular Quay. ਤੇ Circular Quay ਅਸੀਂ ਲਈ ਸੀ ਟ੍ਰੇਨ ਮੈਸਕਟ ਤੋਂ, ਜਿੱਥੇ ਕਿ ਸਾਡਾ ਹੋਟਲ ਆ। ਏਅਰਪੋਰਟ ਦੇ ਬਿਲਕੁਲ ਨਾਲ ਹੀ ਅਸੀਂ ਹੋਟਲ ਲਿਆ ਸੀ। ਤੇ ਸਭ ਤੋਂ ਜਿਹੜਾ ਨੀਅਰੈਸਟ ਸਾਨੂੰ ਮੈਟਰੋ ਸਟੇਸ਼ਨ ਪਿਆ ਸੀ ਉਹ ਸੀ ਮੈਸਕਟ। ਉੱਥੋਂ ਲਈ ਅਸੀਂ ਟ੍ਰੇਨ ਤੇ ਅਸੀਂ ਪਹੁੰਚ ਗਏ ਇਸ ਟਾਈਮ Circular Quay. ਤੇ Circular Quay ਤੋਂ ਆਪਾਂ ਥੱਲੇ ਜਾਵਾਂਗੇ, ਤੇ ਜੇ ਆਪਾਂ ਇੱਥੋਂ ਰਾਈਟ ਸਾਈਡ ਨੂੰ ਜਾਂਦੇ ਹਾਂ ਤੇ ਸਾਹਮਣੇ ਓਪੇਰਾ ਹਾਊਸ ਨਜ਼ਰ ਆਉਂਦਾ। ਜੇ ਅਸੀਂ ਖੱਬੇ ਪਾਸੇ ਨੂੰ ਜਾਂਦੇ ਹਾਂ ਤੇ ਜਿਹੜਾ ਹਾਰਬਰ ਬ੍ਰਿਜ ਆ ਉਹ ਆਪਾਂ ਉਧਰ ਨੂੰ ਜਾ ਸਕਦੇ ਹਾਂ।
ਇਹ ਨਾ ਆਪਾਂ ਨੂੰ ਸਾਹਮਣੇ ਜਿਹੜਾ ਬ੍ਰਿਜ ਆ ਨਾ, ਇਹ ਵੀ ਬੜਾ ਫੇਮਸ ਆ, ਇਹ ਵੀ ਨਜ਼ਰ ਆ ਰਿਹਾ।
ਤੇ ਜਦੋਂ ਅਸੀਂ ਹੋਟਲ ਦੇ ਵਿੱਚ ਹਾਂ ਉਦੋਂ ਹੀ ਮੀਂਹ ਕਾਫੀ ਸਾਰਾ ਸੀ। ਫਿਰ ਅਸੀਂ ਹੋਟਲ ਵਾਲਿਆਂ ਨੂੰ ਰਿਕੁਐਸਟ ਕਰਕੇ ਤੇ ਉਹਨਾਂ ਕੋਲੋਂ ਅਸੀਂ ਲਈਆਂ ਛਤਰੀਆਂ ਦੋ ਕੁ, ਵੀ ਭਾਈ ਘੁੰਮਣਾ ਤਾਂ ਆਪਾਂ ਹੈਗਾ ਹੀ ਆ।
ਅੱਜ ਫਿਰ ਅਗੋਂ ਮੀਂਹ ਦੇ ਨਜ਼ਾਰੇ ਲੈ ਕੇ ਨਹੀਂ?
ਹਾਂ।
ਹੂੰ। ਚਲੋ ਆ ਜਾਓ, ਚੱਲੀਏ ਅੱਗੇ ਫਿਰ।
ਇਹਦਾ ਨਾਮ
ਹੈਂ?
ਗੁੱਸਾ ਪਾਉ।
ਕਿਹਦਾ ਨਾਂ ਇਹਦਾ ਕੀ ਹੈ? ਕਿਹੜਾ ਨਾਂ ਇਹਦਾ?
ਗੁੱਸਾ ਪਾਉ।
ਗੁੱਸਾ ਕਰਨ ਵਾਲਾ ਭਾਊ।
ਤੇ Circular Quay ਤੋਂ ਅਸੀਂ ਰਾਈਟ ਪਾਸੇ ਨੂੰ ਲੈ ਲਿਆ ਤੇ ਆਪਾਂ ਹੁਣ ਬਿਲਕੁਲ ਸਾਹਮਣੇ ਹੀ ਆ, ਨਾਲ ਹੀ ਓਪੇਰਾ ਹਾਊਸ ਹੈ, ਇੱਥੋਂ ਦਿਖਣਾ ਸ਼ੁਰੂ ਹੋ ਜਾਣਾ।
ਦੇਖਣ ਡਿਆ ਪਿਆ ਭਾਊ ਆਪਾਂ ਨੂੰ ਓਪੇਰਾ ਹਾਊਸ। ਇਹ ਹੈ ਲਾਗੋ ਲਾਗੀ ਆ, ਬ੍ਰਿਜ ਹੈ ਖੱਬੇ ਪਾਸੇ ਤੇ ਇੱਧਰ ਸੱਜੇ ਪਾਸੇ ਓਪੇਰਾ ਹਾਊਸ ਆ।
ਇਹ ਇੱਥੇ ਜਿੱਦਾਂ ਬਹਿਣ ਨੂੰ ਜਗ੍ਹਾ ਜੀ ਬਣਾਈ ਲੱਗਦੀ ਆ ਵੇਖੋ, ਤੇ ਸਾਹਮਣੇ ਜਿਹੜਾ ਵਾ ਉਹ ਸ਼ੀਸ਼ਾ ਤੇ ਉੱਤੇ ਤੇ ਕੰਕਰੀਟ ਦਾ ਜੰਗਲ ਜਿਹਾ ਬਣਾਇਆ ਹਨਾ, ਜਾਲ ਜਿਹਾ ਜਿਹੜਾ ਕੰਕਰੀਟ ਦਾ ਵਾ। ਤੇ ਆਹ ਸਾਰਾ ਹੀ ਬਹਿਣ ਦਾ ਜੁਗਾੜ ਆ ਇੱਥੇ। ਹੋ ਸਕਦਾ ਇੱਥੇ ਫਰੰਟ ਦੇ ਉੱਤੇ ਸ਼ੋਅ ਵਗੈਰਾ ਹੁੰਦੇ ਹੋਣ ਹਨਾ, ਤੇ ਇੱਥੋਂ ਬਹਿ ਕੇ ਜਿਹੜੀ ਆ ਸੰਗਤ ਸੰਗਤ ਲਾ ਲਓ ਜਾਂ ਟੂਰਿਸਟ ਲਾ ਲਓ, ਉਹ ਬਹਿ ਕੇ ਦੇਖਦੇ ਹੋਣਗੇ ਇੱਥੇ। ਇਹ ਜਿੱਥੇ ਆਪਾਂ ਪੌੜੀਆਂ ਉੱਪਰ ਵੇਖੀਆਂ ਬਹਿਣ ਵਾਸਤੇ ਜਗ੍ਹਾ, ਉਹਦੇ ਥੱਲੇ ਦਾ ਏਰੀਆ। ਇੱਧਰ ਕੁਛ ਟਿਕਟ ਕਾਊਂਟਰ ਆ, ਦੇਖਦੇ ਆ ਕੀ ਚੀਜ਼ ਹੈਗਾ ਇਹਦੇ। ਵੈਸੇ ਓਪੇਰਾ ਹਾਊਸ ਦੇ ਅੰਦਰ ਨਾ ਥੀਏਟਰ ਆ, ਇੱਦਾਂ ਸਟੇਜ ਸ਼ੋਅ ਨਹੀਂ ਹੁੰਦੇ, ਉਹ ਸ਼ੋਜ਼ ਵਗੈਰਾ ਇੱਥੇ ਹੁੰਦੇ ਰਹਿੰਦੇ ਆ। ਤੇ ਇੱਥੋਂ ਟਿਕਟ ਲੈ ਕੇ ਤੇ ਅੰਦਰ ਤੁਸੀਂ ਆਪਣਾ ਸਟੇਜ ਸ਼ੋਅ ਵਗੈਰਾ ਵੇਖੋ। ਤੇ ਇੱਥੇ ਸਿਕਿਉਰਿਟੀ ਚੈੱਕ ਵਗੈਰਾ ਕਰਕੇ ਤੇ ਅੰਦਰ ਲੰਘਾ ਦਿੰਦੇ ਆ। ਚੱਲਦੇ ਆ ਆਪਾਂ ਅੰਦਰ, ਦੇਖ ਕੇ ਆਉਂਦੇ ਆ। ਸਟਰਕਚਰ ਵੇਖੋ ਕਿੱਡਾ ਘੈਂਟ ਹੈ ਸਟਰਕਚਰ, ਮਤਲਬ ਜਿਹੜੇ ਬੀਮ ਪਾਏ ਹੋਏ ਆ, ਮਤਲਬ ਕਿੱਡੇ ਕਿੱਡੇ ਹੈਵੀ ਬੀਮ ਆ। ਓਕੇ ਅਗਮ, ਓਕੇ ਸਮਰ। ਇਹ ਆ ਜੀ ਇਹਦੀ ਐਂਟਰੀ ਓਪੇਰਾ ਹਾਊਸ ਦੀ। ਆ ਉੱਨੀ ਸੌ ਤਿਹੱਤਰ ਚ ਓਪਨ ਹੋਇਆ ਇਹ,
ਨਾਈਨਟੀਨ
ਉੱਨੀ ਸੌ ਤਿਹੱਤਰ ਦੇ ਵਿੱਚ ਹੈ। ਇਹ ਆ ਵੀ ਜਿਹੜਾ ਬਾਹਰ ਮੈਂ ਉਹਦਾ ਲਾਲ ਜਿਹੇ ਰੰਗ ਦੀਆਂ ਪੌੜੀਆਂ ਨਾ ਵੀ ਇਦਾਂ ਉੱਥੇ ਬਹਿ ਕੇ ਨਾ, ਮੈਨੂੰ ਲੱਗਦਾ ਸ਼ੋਅ ਵਗੈਰਾ ਹੁੰਦੇ ਹੋਣੇ ਬਾਹਰ ਬਾਹਰ ਹਨਾ, ਉਹ ਚੀਜ਼ ਹੈ। ਹਾਂ
ਹੁਣ ਆ ਡਿਫਰੈਂਟ ਕਿਉਂ ਲੱਗਣ ਦਾ ਉੱਥੋਂ?
ਹੈਂ
ਨਵਾਂ ਉਹ ਅਪਗ੍ਰੇਡ ਕਰਦਾ।
ਤੇ ਆਹ ਵੀ ਜਦੋਂ ਕੰਸਟਰਕਸ਼ਨ ਕਹਿੰਦੇ ਹੋਣ ਡਈ ਸੀ, ਉੱਥੇ ਕਾਫੀ ਸਾਰੇ ਸ਼ੋਜ਼ ਵਗੈਰਾ ਹੁੰਦੇ ਸੀ ਇਦਾਂ, ਮਿਊਜ਼ੀਕਲ ਸ਼ੋਅ ਜਿਹੜੇ ਆ ਉੱਨੀ ਸੌ ਚੌਂਹਠ ਦੇ ਵਿੱਚ। ਆਹ ਹੈਗਾ ਓਪੇਰਾ ਹਾਊਸ ਦਾ ਡਿਜ਼ਾਈਨ ਪੂਰਾ ਹਨਾ। ਇਹ ਡਿਜ਼ਾਈਨ ਜਿਹੜਾ ਵਾ ਵੇਖੋ, ਇਹ ਬਣਾਇਆ ਵਾ ਡੈਨਿਸ ਕਰਕੇ ਆਰਕੀਟੈਕਟ ਆ, ਤੇ ਡੈਨਿਸ ਆਰਕੀਟੈਕਟ ਹੈ, ਸੌਰੀ ਆਰਕੀਟੈਕਟ ਹੈ ਜੌਰਨ ਉਡਜ਼ੌਨ ਕਰਕੇ ਉਹਦਾ ਨਾਮ, ਉਹਨੇ ਡਿਜ਼ਾਈਨ ਕੀਤਾ ਸਾਰਾ ਇਹ। ਹਾਊਸ ਦੀ ਜਿਹੜੀ ਕੰਸਟਰਕਸ਼ਨ ਹੈ ਉੱਨੀ ਸੌ ਉਣਾਹਠ ਦੇ ਵਿੱਚ ਸ਼ੁਰੂ ਹੋਈ ਸੀ ਤੇ ਕੰਪਲੀਟ ਜਿਹੜਾ ਵਾ ਉੱਨੀ ਸੌ ਤਰੇਹਠ 'ਚ ਹੋ ਗਿਆ, ਤੇ ਸਭ ਤੋਂ ਪਹਿਲਾਂ ਲਾ ਲਓ ਵੀ ਓਪਨ ਜਿਹੜਾ ਉੱਨੀ ਸੌ ਸਤਾਹਠ 'ਚ ਇਹਨਾਂ ਨੇ ਕੀਤਾ ਹਨਾ। ਇੱਦਾਂ ਦਾ ਇਹ ਜਦੋਂ ਬਣ ਡਿਆ। ਇਹਦੇ ਅੰਦਰ ਕਾਫੀ ਹਾਊਸ ਤੇ ਪਲੇ ਹਾਊਸ, ਟਿਕਟ ਪਰਚੇਜ਼ ਕਰ ਸਕਦੇ ਤੁਸੀਂ। ਤੇ ਕਾਫੀ ਕਰਾਊਡ ਹੈ ਇਸ ਟਾਈਮ।
ਇਹ ਲੈਵਲ ਤੇ ਪਲੇ ਹਾਊਸ ਹੈ ਨਾ, ਲੈਵਲ ਵਨ ਦੇ ਉੱਤੇ ਕਨਸਰਟ ਹਾਲ। ਇਹ ਪੂਰਾ ਕਮਰਾ ਹੀ ਬਣਾ ਰੱਖਿਆ ਤੇ ਇਹਨਾਂ ਨੇ, ਇਹ ਮਤਲਬ ਲਿਫਟ ਕਾਹਦੀ ਹੈ।
ਤੇ ਲੈਵਲ ਵਨ ਦੇ ਉੱਤੇ ਵੀ ਆ ਛੱਤਾਂ ਦੇ ਬੀਮ ਹੀ ਬੀਮ ਆ ਹਨਾ, ਵੀ ਕਿੰਨੀ ਵੱਖਰੇ ਤਰੀਕੇ ਨਾਲ ਬਿਲਡਿੰਗ ਬਣੀ ਆ। ਕਾਫੀ ਭੀੜ ਭੜੱਕਾ ਵੀ ਆ ਤੇ ਰੌਲਾ ਰੱਪਾ ਵੀ ਬਹੁਤ ਜ਼ਿਆਦਾ ਵਾ। ਬਾਕੀ ਹੁਣ ਅਸੀਂ ਆਲੇ ਦੁਆਲੇ ਦਾ ਇਹਦਾ ਗ- ਵੇਖਦੇ ਕਿੱਦਾਂ ਦਾ ਏਰੀਆ ਵਾ ਤੇ ਬਾਹਰ ਨੂੰ ਚੱਲਦੇ ਹਾਂ ਹੌਲੀ ਹੌਲੀ।
ਆਪਾਂ ਇੱਧਰ ਆ ਜਾਓ, ਲੈਫਟ ਜਾਣਾ ਆਪਾਂ। ਵੈਦਰ ਮਤਲਬ ਸਵੇਰੇ ਲੱਗ ਰਿਹਾ ਕਿ ਮੀਂਹ ਪੂਰਾ ਪੈ ਜਾਣਾ ਹਨਾ, ਨਾਓ ਮਤਲਬ ਕਿ ਕਾਫੀ ਈਜ਼ੀ ਹੋ ਗਿਆ। ਮੈਂ ਸਵੇਰੇ ਮੋਟੀ ਜੈਕਟ ਪਾਈ ਸੀ, ਕਿੱਡੀ ਮੋਟੀ। ਇਹ ਓਪੇਰਾ ਹਾਊਸ ਦੇ ਆਲੇ ਦੁਆਲੇ ਦਾ ਏਰੀਆ ਖੂਬਸੂਰਤ।
ਤੇ ਉਹ ਸਾਹਮਣੇ ਜਿਹੜਾ ਹਰਿਆ ਜਿਹਾ ਏਰੀਆ ਨਾ, ਇਹ ਪਾਰਕ ਆ ਸਾਰੀ, ਤੇ ਇੱਦਾਂ ਪੂਰੇ ਦਾ ਪੂਰਾ ਵਾਕਵੇ ਬਣਿਆ ਹੋਇਆ, ਆਪਾਂ ਚੱਲਾਂਗੇ ਉਧਰ ਨੂੰ ਵੀ। ਤੇ ਇਹ ਓਪੇਰਾ ਹਾਊਸ ਤਸਮਾਨ ਸੀ ਦੇ ਨਾਲ ਟੱਚ ਕਰਦਾ, ਸਾਰਾ ਤਸਮਾਨ ਸੀ ਆ ਤੇ ਸਾਊਥ ਪੈਸੀਫਿਕ ਓਸ਼ਨ ਦਾ ਹਿੱਸਾ ਵਾ।
ਉੱਪਰ ਕੀ ਸੋਲਰ ਪੈਨਲ ਆ? ਹੈ ਸੋਲਰ ਪੈਨਲਸ ਨਹੀਂ ਕਿਤੇ, ਰਾਈਟ? ਪਤਾ ਨਹੀਂ ਕੀ ਲਾਇਆ ਸਟੀਲ ਦੀ।
ਤੇ ਜਿਹੜੀਆਂ ਉੱਪਰ ਸ਼ੀਟਾਂ ਵਾ ਨਾ, ਇਹਦੇ ਕੰਕਰੀਟ ਦੇ ਪੈਨਲ ਆ ਤੇ ਸੋਲਰ ਪੈਨਲ ਇਹਨਾਂ ਨੇ ਸੋਚਿਆ ਸੀ ਲਾਉਣ ਬਾਰੇ, ਪਰ ਉਹਨਾਂ ਨੇ ਕਿਹਾ ਵੀ ਇਹਦੀ ਜਿਹੜੀ ਯੂਨੀਕਨੈਸ ਹੈ ਨਾ ਜਿਹੜੀ, ਉਹ ਮਾਰੀ ਜਾਣੀ ਆ, ਤੇ ਉਸ ਕਰਕੇ ਉਹਨਾਂ ਨੇ ਸੋਲਰ ਦੀਆਂ ਪਲੇਟਾਂ ਇਹਨਾਂ ਦੇ ਉੱਤੇ ਨਹੀਂ ਲਾਈਆਂ।
ਸਮਰ, ਅਗਮ, ਕਿੱਦਾਂ? ਆ ਜਾਓ ਇੱਧਰ ਆਓ, ਛੇਤੀ ਆਓ, ਅੱਗੇ ਆਓ। ਹੁਣ ਮੈਨੂੰ ਦੱਸੋ ਤੁਸੀਂ ਕਿੱਦਾਂ ਨਾਰਾਜ਼ਗੀ ਤੇਰੀ? ਫੋਟੋ ਕਿਹੜੀ ਖਿੱਚਣੀ ਹੈ? ਸਮਰ ਆਇਆ, ਤੂੰ ਵੀ ਇੱਧਰ ਆ ਮੇਰੇ ਲਾਗੇ, ਇੱਧਰ ਆਓ, ਮੇਰੇ ਸਾਹਮਣੇ ਖੜੋ ਪਹਿਲਾਂ।
ਤੇ ਨਿਆਣਿਆਂ ਨਾਲ ਕਰ ਲਈ ਆ ਨਾਰਾਜ਼ਗੀ ਥੋੜ੍ਹੀ ਜਿਹੀ ਦੂਰ, ਤੇ ਹੁਣ ਅਸੀਂ ਇਹਦਾ ਨਾ ਆਲੇ ਦੁਆਲੇ ਦਾ ਗੇੜਾ ਕੱਢਦੇ ਹਾਂ। ਇਹ ਅਸੀਂ ਹੁਣ ਉਸੇ ਪੁਆਇੰਟ 'ਤੇ ਆ ਜਿੱਥੋਂ ਅਸੀਂ ਇਹਦੇ ਅੰਦਰ ਗਏ ਹਾਂ, ਤੇ ਹੁਣ ਆਲੇ ਦੁਆਲੇ ਦਾ ਜਿਹੜਾ ਏਰੀਆ ਕੱਢ ਕੇ ਆਉਂਦੇ ਹਾਂ। ਤੇ ਆਹ ਹਰੇ ਜਿਹੇ ਰੰਗ ਦੀਆਂ ਜਿੱਦਾਂ ਸਪੋਰਟਾਂ ਜਿਹੀਆਂ ਨਹੀਂ ਹੁੰਦੀਆਂ, ਸਟਰਕਚਰ ਨੂੰ ਸਪੋਰਟ ਦੇਣ ਵਾਸਤੇ ਆ, ਤੇ ਬਿਲਕੁਲ ਲੋਹੇ ਦੀਆਂ ਸਟ੍ਰਿਪਸ ਜਿਹੀਆਂ ਲੱਗਦੀਆਂ, ਉਹਦੇ ਉੱਤੇ ਹਰੇ ਰੰਗ ਕੀਤਾ ਹੋਇਆ ਤੇ ਵਿੰਗ ਜਿਹੇ ਬਣੇ ਆ, ਸੋਹਣੇ ਲੱਗਦੇ ਵੇਖਣ ਨੂੰ। ਤੇ ਆਹ ਮੈਂ ਕਹਿ ਰਿਹਾ ਸੀ ਨਾ ਇੱਥੇ ਸੀਲਸ ਵਗੈਰਾ ਵੀ ਮਿਲ ਦਿਖਦੀਆਂ, ਤੇ ਆਹ ਵੇਖੋ ਪਈ ਜੇ ਇੱਕ ਹੈ। ਤੇ ਪਾਣੀ ਬਹੁਤ ਠਰਿਆ ਇੱਥੋਂ ਜਿਹੜਾ ਸਮੁੰਦਰ ਦਾ ਵਾ, ਇੱਕ ਤਾਂ ਸਿਆਲੀ ਦਿਨ ਆ ਤੇ ਪਾਣੀ ਵੀ ਬਹੁਤ ਠੰਡਾ ਵਾ, ਤੇ ਬਾਕੀ ਆ ਇੱਦਾਂ ਕਾਫੀ ਸਾਰੀਆਂ ਇੱਥੇ ਦਿਖ ਜਾਂਦੀਆਂ ਆਮ।
ਤੇ ਜੇ ਤੁਸੀਂ ਸਮੁੰਦਰ ਦੇ ਵਿੱਚ ਕਿਸ਼ਤੀ ਲੈ ਕੇ ਜਾਓ ਤੇ ਆਹ ਵਾਲਾ ਪਾਸਾ ਜਿਹੜਾ ਵਾ ਇਹ ਆਪਾਂ ਨੂੰ ਦਿਖਦਾ ਵਾ। ਤੇ ਹੁਣ ਅਸੀਂ ਬਿਲਕੁਲ ਦੂਜੇ ਪਾਸੇ ਆ ਗਏ ਆ ਜਿੱਥੇ ਆਪਾਂ ਸਟਾਰਟਿੰਗ 'ਚ ਖੜੇ ਹਾਂ। ਸਮਰੋ, ਕੈਮਰੇ ਸਾਹਮਣੇ ਘੁਮਾ ਕੇ ਵਿਖਾਈ ਜਿਹੜਾ ਤੂੰ ਕਰ ਰਿਹਾ ਹਾਂ। ਤੇ ਨਾਲ ਲੱਗਦਾ ਹੁਣ ਆਪਾਂ ਪਾਰਕ ਦਾ ਏਰੀਆ ਵੀ ਘੁੰਮ ਲੈਂਦੇ ਆ। ਤੇ ਇੱਥੋਂ ਓਪੇਰਾ ਹਾਊਸ ਦਾ ਕੁਝ ਵਿਊ ਇਦਾਂ ਦਾ ਨਜ਼ਰ ਆਉਂਦਾ। ਇਹ ਖੱਬੇ ਪਾਸੇ ਜਿਹੜੀ ਹੈ ਸਾਰੀ ਪਾਰਕ ਬਣੀ ਆ ਤੇ ਇਦਾਂ ਨਾਲ ਰੋਡ ਆ, ਤੇ ਹੌਲੀ ਹੌਲੀ ਤੁਸੀਂ ਆਪਣਾ ਤੁਰੇ ਜਾਓ, ਨਾਲੇ ਗੱਲਾਂ ਗੱਪਾਂ ਛੱਪਾਂ ਮਾਰਦੇ ਜਾਓ। ਤੇ ਬੜਾ ਸੋਹਣਾ ਮਾਹੌਲ ਬਣਾਇਆ ਇਹਨਾਂ ਨੇ ਆਲੇ ਦੁਆਲੇ ਇੱਥੇ।
ਪਾਣੀ ਜਿਹੜਾ ਨਾ ਵਹੀ ਛੱਲਾਂ ਇਧਰੋਂ ਸ਼ੁਰੂ ਹੋਣਾ ਟਕਰਾਉਂਦਾ, ਉਹ ਪਰਾਂ ਨੂੰ ਚਲ ਜਾਂਦਾ। ਓਏ।
ਤੇ ਇੱਥੋਂ ਦੇ ਪੰਛੀ ਵੀ ਕਾਫੀ ਕੈਮਰਾ ਫਰੈਂਡਲੀ ਆ। ਵੇਖੋ ਕਿੱਦਾਂ ਜਿੰਨਾ ਮਰਜ਼ੀ ਕੈਮਰਾ ਲਾਗੇ ਕਰ ਦੋ, ਮਾੜਾ ਜਿਹਾ ਮੂੰਹ ਪਰਾਂ ਨੂੰ ਕਰਦੇ ਆ, ਪਰ ਡਰਦੇ ਡੁਰਦੇ ਨਹੀਂ ਹੈਗੇ ਤੇ ਨਾ ਹੀ ਉੱਡਦੇ ਆ ਇਹ। ਤੇ ਆਨੰਦ ਮਾਣ ਰਹੇ ਆ ਭਾਈ ਹੈ ਕੁਦਰਤ ਦਾ। ਤੇ ਮੈਨੂੰ ਜਾਪਦਾ ਵੀ ਆਹ ਜਗ੍ਹਾ ਸਵਰਗ ਤੋਂ ਘੱਟ ਨਹੀਂ ਹੋਣੀ, ਕਿੰਨੀ ਸੋਹਣੀ ਨਜ਼ਰ ਆ ਰਹੀ ਹੈ। ਤੇ ਆਹ ਜਿਹੜਾ ਰਸਤਾ ਵਾ ਨਾ, ਇੱਥੋਂ ਸ਼ੁਰੂ ਹੋ ਕੇ ਤੇ ਉਹ ਆਲੇ ਦੁਆਲੇ ਤੁਸੀਂ ਵੇਖੋ ਗੋਲਾਈ, ਤੇ ਇਹ ਸਾਰਾ ਐਂਡ ਤੱਕ ਜਿਹੜਾ ਵਾ ਉਹ ਜਾਂਦਾ ਵਾ। ਤੇ ਤੁਸੀਂ ਜਿੰਨਾ ਤੁਹਾਡੇ ਕੋਲ ਟਾਈਮ ਹੈਗਾ ਉਸੇ ਹਿਸਾਬ ਨਾਲ ਤੁਸੀਂ ਐ ਅਖੀਰ ਤੱਕ ਜਾ ਕੇ ਵੀ ਉੱਥੋਂ ਆ ਸਕਦੇ ਜੇ। ਤੇ ਅੱਗੇ ਉਹ ਬਿਲਕੁਲ ਸਮੁੰਦਰ ਦੀ ਨੁੱਕਰ ਆ, ਉਹ ਸਾਹਮਣੇ, ਹੋ ਸਕਦਾ ਉਹ ਤੋਂ ਅੱਗੇ ਵੀ ਰਾਹ ਹੋਵੇ। ਤੇ ਜਿਹੜੀ ਹੁਣ ਅਗਲੀ ਖਾਸ ਚੀਜ਼ ਵੇਖਣ ਵਾਲੀ ਉਹ ਹੈਗੀ ਆ ਹਾਰਬਰ ਬ੍ਰਿਜ, ਤੇ ਆਪਾਂ ਚੱਲਦੇ ਆ ਉਧਰ ਨੂੰ ਵੀ ਹੌਲੀ ਹੌਲੀ ਆ। ਤੇ ਇਸ ਟਾਈਮ ਅਸੀਂ ਖੜੇ ਆ Circular Quay ਟ੍ਰੇਨ ਸਟੇਸ਼ਨ ਆ, ਤੇ ਰੌਣਕਾਂ ਇੱਥੇ ਪੂਰੀਆਂ ਵਾ, ਕਿਉਂਕਿ ਇੱਥੇ ਇੱਕ ਤਾਂ ਟ੍ਰੇਨ ਸਟੇਸ਼ਨ ਆ ਤੇ ਨਾਲ ਹੀ ਆ ਫੈਰੀ ਸਟੇਸ਼ਨ ਆ, ਜਿਹਨੂੰ ਆ ਵਾਫ ਨੰਬਰ ਛੇ ਲਿਖਿਆ ਨਾ। ਇਹ ਸਾਰੇ ਡੌਕਿੰਗ ਸਟੇਸ਼ਨ ਆ ਤੇ ਇੱਥੇ ਜਿੰਨੀਆਂ ਵੀ ਬੋਟਸ ਵਗੈਰਾ ਵਾ ਇੱਥੋਂ ਹੀ ਬੰਦੇ ਚੜਾਉਂਦੇ ਆ ਤੇ ਇੱਥੇ ਹੀ ਲਾਹੁੰਦੇ ਆ। ਤੇ ਰੌਣਕ ਇੱਥੇ ਪੂਰੀ ਬਣੀ ਰਹਿੰਦੀ ਆ। ਤੇ ਰਾਤ ਨੂੰ ਵੀ, ਕਿਉਂਕਿ ਜਿਹੜਾ ਓਪੇਰਾ ਹਾਊਸ ਆ ਉਹਦਾ ਲਾਈਟ ਵਗੈਰਾ ਕਾਫੀ ਜਗਦੀਆਂ ਵਾ, ਤੇ ਰਾਤ ਨੂੰ ਵੀ ਕਾਫੀ ਰੌਣਕ ਹੁੰਦੀ ਆ ਇੱਥੇ। ਉਹ ਵੀ ਆਪਾਂ ਹੁਣ ਵੇਖ ਕੇ ਚੱਲਾਂਗੇ ਵੀ ਕਿੱਦਾਂ ਦਾ ਨਜ਼ਰ ਆਉਂਦਾ ਰਾਤ ਨੂੰ ਇੱਥੇ। ਹੁਣ ਫਿਲਹਾਲ ਆਪਾਂ ਜਾ ਰਹੇ ਹਾਂ ਜੀ ਹਾਰਬਰ ਬ੍ਰਿਜ ਵੱਲ ਨੂੰ, ਤੇ ਓਪੇਰਾ ਹਾਊਸ ਤੋਂ ਬਿਲਕੁਲ ਆਪਾਂ ਨੂੰ ਘੁੰਮ ਕੇ ਹੀ ਜਾਣਾ ਪੈਣਾ, ਕਿਉਂਕਿ ਹੁਣ ਵਿੱਚ ਤਾਂ ਸਮੁੰਦਰ ਆ ਤੇ ਪੂਰਾ ਰਾਹ ਇਦਾਂ ਬਣਿਆ ਹੋਇਆ ਵਾ। ਹੁਣ ਪੁੱਛ ਪੁਛਾ ਕੇ ਜਾ ਰਹੇ ਹਾਂ ਵੀ ਉੱਧਰ ਨੂੰ ਕਿੱਦਾਂ ਜਾਣਾ ਵਾ। ਤੇ ਆਹ ਆ ਅਸੀਂ ਦੋ ਪਰਿਵਾਰ ਜਿਹੜੇ ਆਪਾਂ ਇਕੱਠੇ ਘੁੰਮਣ ਫਿਰਨ ਡਏ ਆ, ਤੇ ਵਧੀਆ ਲੱਗਣ ਡਿਆ, ਨਾਲੇ ਗੱਪਾਂ ਛੱਪਾਂ ਮਾਰੀ ਜਾਈਦੀਆਂ।
ਤੇ ਇਹ ਆ ਵੀ ਇੱਥੋਂ ਰਾਹ ਜਿਹੜਾ ਵਾ ਉਹ ਸਿੱਧਾ ਪੱਧਰਾ ਨਹੀਂ ਹੈਗਾ, ਥੋੜ੍ਹੀਆਂ ਚੜ੍ਹਾਈਆਂ ਚਾਈਆਂ ਜਿਹੀਆਂ ਵੀ ਹੈਗੀਆਂ। ਆ ਜਾਓ, ਆ ਵੀ ਬੋਰਡ ਤੇ ਲੱਗਾ, ਇੱਧਰ ਨੂੰ ਜਾਣਾ ਉੱਪਰ ਨੂੰ ਆਪਾਂ, ਤੇ ਆ ਜਾਓ ਸਾਰੇ ਜਣੇ। ਤੇ ਫਾਈਨਲੀ ਅਸੀਂ ਪੰਦਰਾਂ ਮਿੰਟਾਂ ਦੀ ਵਾਕ ਤੋਂ ਬਾਅਦ ਚ ਅਸੀਂ ਪਹੁੰਚ ਗਏ ਹਾਂ ਹਾਰਬਰ ਬ੍ਰਿਜ। ਤੇ
ਜਾਣਾ ਜੇ ਲਿਫਟ ਓਏ, ਸਟੈਪਸ ਜਾਣਾ ਕਿ ਜਾਣਾ ਲਿਫਟ ਜਾਣੀ ਹੈ? ਲਿਫਟ, ਚਲ ਆ ਜਾਓ ਲਿਫਟ। ਆਹ ਵੇਖੋ ਨਾ, ਵਿਦਆਊਟ ਇਹ ਤਾਂ ਸਬਵੇ ਆ, ਬਟ ਨੋ ਰਾਈਡਿੰਗ ਸਬਵੇ ਆ। ਓ ਵਾਓ, ਸਮਰਾ ਪੁਲ ਵੇ ਇਧਰ ਇਹ ਹੋਏ ਪੁਲ ਵੇ ਆਪਣੇ ਲੈਫਟ ਸਾਈਡ। ਪੁਲ ਕਿੱਡਾ ਵੱਡਾ ਬਈ, ਕਿੰਨਾ ਚੌੜਾ ਹਨਾ ਨਾਲੇ, ਤੇ ਬਣਾਇਆ ਵੀ ਗੋਲਾਈ ਜਿਹੀ ਚ ਹੀ ਆ। ਇਹ ਗੋਰਿਆਂ ਦੇ ਕੰਮ ਆ ਸਾਰੇ, ਸਾਡੇ ਤਾਂ। ਪਾਣੀ ਪੀ ਲਓ।
ਤੇ ਆਹ ਕੰਮ ਵਧੀਆ ਜਿਹੜਾ ਕਿ ਪਾਣੀ ਦੀ ਸਹੂਲਤ ਥਾਂ ਥਾਂ ਦਿੱਤੀ ਹੋਈ ਆ।
ਇਹ ਲਿਫਟ ਰਾਹੀਂ ਉੱਪਰ ਆਪਾਂ। ਇਹ ਹੈਗਾ ਆਪਣਾ ਸਿਡਨੀ ਬ੍ਰਿਜ।
ਤੇ ਦੁਨੀਆ ਦੀ ਕਮੀ ਇੱਥੇ ਵੀ ਹੈ ਨਹੀਂ ਆ। ਕਾਫੀ ਗਰੁੱਪਾਂ ਦੇ ਗਰੁੱਪ ਜਿਹੜੇ ਆ ਇੱਥੇ ਘੁੰਮਣ ਵਾਸਤੇ ਆਉਂਦੇ, ਸਪੈਸ਼ਲੀ ਚਾਈਨੀਜ਼ ਬਹੁਤ ਜ਼ਿਆਦਾ ਹੈ। ਤੇ ਇੱਥੋਂ ਆਉਂਦਾ ਜੇ ਕਮਾਲ ਦਾ ਵਿਊ ਆਪਣਾ Sydney Harbour ਦਾ, ਸ਼ਹਿਰ ਦਾ, ਤੇ ਨਾਲ ਹੀ ਆਪਣਾ ਓਪੇਰਾ ਹਾਊਸ ਦਾ। ਮਤਲਬ ਜਿੱਦਾਂ ਆਪਾਂ ਫੋਟੋਆਂ 'ਚ ਨਹੀਂ ਵੇਂਹਦੇ, ਉਹ ਉੱਦਾਂ ਦਾ ਵਿਊ ਇੱਥੋਂ ਨਜ਼ਰ ਆਉਂਦਾ। ਤੇ ਆਪਾਂ ਉਹ ਸਾਹਮਣੇ ਉੱਥੇ ਖੜ੍ਹੇ ਹਾਂ, ਉੱਥੋਂ ਅਸੀਂ ਵੇਖ ਕੇ ਪਹਿਲਾਂ ਬ੍ਰਿਜ ਵੇਖਣ ਡਏ ਹਾਂ, ਤੇ ਹੁਣ ਬਿਲਕੁਲ ਆਪੋਜ਼ਿਟ ਆ। ਤੇ ਪਹੁੰਚ ਗਏ ਹਾਂ ਅਸੀਂ ਜੀ ਬ੍ਰਿਜ ਦੇ ਉੱਤੇ। ਆਹ ਜਿਹੜਾ ਸਾਹਮਣੇ ਨਜ਼ਰ ਆ ਰਿਹਾ ਨਾ, ਵੈਸੇ ਤੁਸੀਂ ਟਿਕਟ ਲੈ ਕੇ ਤੇ ਉੱਪਰ ਵੀ ਜਾ ਸਕਦੇ ਜੇ, ਤੇ ਉੱਪਰੋਂ ਜਿਹੜਾ ਵਾ ਵਿਊ ਆ ਉਹ ਮਤਲਬ ਜਿੱਦਾਂ ਦਾ ਸਾਨੂੰ ਉੱਥੋਂ ਨਜ਼ਰ ਆ ਰਿਹਾ, ਇੱਦਾਂ ਦਾ ਹੀ ਉੱਪਰਲੇ ਪਾਸਿਓਂ ਨਜ਼ਰ ਆਉਂਦਾ। ਇਹ ਕਾਫੀ ਆ ਲੋਹੇ ਦੀਆਂ ਪੌੜੀਆਂ ਬਣੀਆਂ ਵਾ ਤੇ ਕਾਫੀ ਸਾਰਾ ਖੁੱਲ੍ਹਾ ਏਰੀਆ ਉੱਪਰ ਆ ਜਾਂਦਾ। ਜਿੱਦਾਂ ਵੇਖੋ ਮਿਊਜ਼ੀਅਮ ਹੈ ਇੱਥੇ, ਤੇ ਇਹਦੇ ਵਿੱਚ ਇਹਨਾਂ ਨੇ ਆ ਸਾਰੀ ਜਾਣਕਾਰੀ ਦਿੱਤੀ ਹੋਈ ਆ, ਕਿਹੜਾ ਨਟ ਕਿਹੜਾ ਬੋਲਟ ਲੱਗਾ ਹੋਇਆ। ਤੇ ਇਹ ਜਿਹੜਾ ਬ੍ਰਿਜ ਆ ਇਹ ਉੱਨੀ ਸੌ ਬੱਤੀ ਦੇ ਵਿੱਚ ਇਹਨਾਂ ਨੇ ਬਣਾਇਆ ਹੈ, ਮਤਲਬ ਅੱਜ ਤੋਂ ਲਗਭਗ ਨੱਬੇ ਕੁ ਸਾਲ ਹੋ ਗਏ ਪਹਿਲਾਂ ਹਨਾ। ਤੇ ਬਵੰਜਾ ਹਜ਼ਾਰ ਟਨ ਲੋਹਾ ਲੱਗਾ ਵਾ ਇਹਨੂੰ ਬਣਾਉਣ ਵਾਸਤੇ। ਤੇ ਬਹੁਤਾ ਸਾਰਾ ਜਿਹੜਾ ਲੋਹਾ ਵਾ ਉਹ ਇੰਗਲੈਂਡ ਤੋਂ ਇਹਨਾਂ ਨੇ ਲਿਆਂਦਾ ਵਾ ਇੱਥੇ। ਤੇ ਅੱਠਾਂ ਅੱਠ ਸਾਲ ਲੱਗ ਗਏ ਇਹਨੂੰ ਪੂਰੇ ਬ੍ਰਿਜ ਨੂੰ ਬਣਾਉਂਦਿਆਂ ਬਣਾਉਂਦਿਆਂ। ਤੇ ਉੱਦਾਂ ਵੇਖਣ ਵਾਸਤੇ, ਵੇਖਣ 'ਚ ਵੀ ਜਦੋਂ ਲੱਗਦਾ ਵਾ ਵੀ ਵਾਕਿਆ ਕਾਫੀ ਮੈਸਿਵ ਸਟਰਕਚਰ ਹੈ, ਮਤਲਬ ਬਹੁਤ ਤਗੜਾ ਸਟਰਕਚਰ ਆ। ਬਾਕੀ ਆ ਅੰਦਰ ਇਹਨਾਂ ਨੇ ਛੋਟਾ ਜਿਹਾ ਹਾਲ ਵੀ ਬਣਾਇਆ ਵਾ, ਜਿੱਥੇ ਤੁਸੀਂ ਇਹ ਸਾਰੀਆਂ ਵੀਡੀਓਜ਼ ਵਗੈਰਾ ਵਿਖਾਉਂਦੇ ਆ ਵੀ ਕਿੱਦਾਂ ਬਣਿਆ ਤੇ ਕਿੱਦਾਂ ਨਹੀਂ। ਕੀ ਇਹ ਰੋਡ ਐਵੇਂ ਵਿਖਾਵੇ ਵਾਸਤੇ ਨਹੀਂ ਹੈਗਾ, ਇਹਦੇ ਉੱਤੇ ਆ ਪ੍ਰੋਪਰ ਗੱਡੀਆਂ, ਮਤਲਬ ਹਾਈਵੇ ਬਣਿਆ ਹੋਇਆ ਵਾ ਤੇ ਬਹੁਤ ਸਾਰੀ ਰੌਣਕ ਰਹਿੰਦੀ ਹੈ।
ਇਹ ਬ੍ਰਿਜ ਤੇ ਟ੍ਰੈਫਿਕ।
ਇੱਕ ਤਾਂ ਟੂਰਿਸਟਾਂ ਦੀ ਵੀ ਆ ਤੇ ਵੈਸੇ ਟ੍ਰੈਫਿਕ ਦੀ ਵੀ ਰੌਣਕ ਪੂਰੀ ਹੈ ਇੱਥੇ। ਤੇ ਆਹ ਜਿਹੜੇ ਸਟਰਕਚਰ ਆ ਇਹ ਦੋਵਾਂ ਸਿਰਿਆਂ 'ਤੇ ਇਹਨਾਂ ਨੇ ਬਣਾਏ ਆ ਤੇ ਸਪੋਰਟ ਲਈ ਹੋਣਗੇ ਹਨਾ, ਤੇ ਵਧੀਆ ਲੱਗਦੇ ਆ ਵੀ ਗੇਟ ਵੇ ਜਿਹੇ ਲੱਗਦੇ ਤਾਂ ਗੇਟ ਬਣੇ ਹੁੰਦੇ ਆ।
ਇਹ ਇੱਥੇ ਆ ਕੇ ਇਹ ਆ ਵੀ ਜਿਹੜਾ ਥੱਲੇ ਦਾ ਵਿਊ ਆ ਨਾ, ਉਹ ਜ਼ਿਆਦਾ ਸੋਹਣਾ ਲੱਗਦਾ ਵਾ, ਬਾਕੀ ਉੱਪਰ ਤਾਂ ਲੋਹਾ ਹੀ ਲੋਹਾ ਜਿਹੜਾ ਨਜ਼ਰ ਆਉਂਦਾ ਵਾ। ਤੇ ਵਧੀਆ, ਬਾਕੀ ਇਹਨਾਂ ਨੇ ਤੁਰਨ ਵਾਸਤੇ ਜਗ੍ਹਾ ਸੋਹਣੀ ਬਣਾਈ ਆ। ਪੈਂਡਾ ਹੋ ਗਿਆ ਜੀ ਸਾਡਾ ਪੂਰਾ, ਇਹ ਲਗਭਗ ਦੋ ਕੁ ਕਿਲੋਮੀਟਰ ਬਣ ਹੀ ਜਾਂਦਾ ਹੋਣਾ ਵਾ। ਤੇ ਹੁਣ ਆਪਾਂ ਥੱਲੇ ਨੂੰ ਚੱਲਦੇ ਹਾਂ ਤੇ ਲਗਭਗ ਸ਼ਾਮਾਂ ਪੈ ਹੀ ਗਈਆਂ ਤੇ ਰਾਤ ਦਾ ਵਿਊ ਜਿਹੜਾ ਨਾ, ਉਹ ਹੁਣ ਆਪਾਂ ਇਸ ਪੁਆਇੰਟ ਤੋਂ ਜਿਹੜਾ ਵਾ ਰਾਤ ਦਾ ਵਿਊ ਦੇਖਦੇ ਹਾਂ, ਬਹੁਤ ਸੋਹਣਾ ਲੱਗਦਾ।
ਲਓ ਜੀ, ਸਿਡਨੀ ਦੀਆਂ ਰਾਤ ਦੀਆਂ ਬਿਲਡਿੰਗਾਂ ਦੇ ਲਿਸ਼ਕਦੀਆਂ ਪੁਸ਼ਕਦੀਆਂ ਹੈ ਜੀ, ਕਮਾਲ ਹੋਈ ਪਈ ਹੈ। ਤੇ ਹੁਣ ਘੜੀ ਕੁ ਤੱਕ ਸ਼ਾਇਦ ਓਪੇਰਾ ਹਾਊਸ ਵੀ ਚਮਕਣ ਲੱਗ ਜੇ, ਉਹ ਵੀ ਵੇਖਦੇ ਆਪਾਂ। ਇਹ ਆ ਗਿਆ ਬ੍ਰਿਜ। ਹਾਂ, ਸ਼ੋਅ ਕੋਈ ਨਾ ਕੁਛ ਹੋਏਗਾ ਨਾ ਹੁਣ।
ਇਹ ਸਾਢੇ ਛੇ ਦਾ ਟਾਈਮ ਵੀ ਲੰਘ ਗਿਆ ਹੁਣ, ਕੋਈ ਸ਼ੋਅ ਵਗੈਰਾ ਇੱਥੇ ਹੋਇਆ ਨਹੀਂ ਆ। ਤੇ ਦੇਖਦੇ ਹਾਂ, ਹੋਰ ਅੱਧਾ ਪੌਣਾ ਘੰਟਾ ਵੇਟ ਕਰਦੇ ਹਾਂ, ਬਾਕੀ ਇੱਥੇ ਰੌਣਕਾਂ ਸ਼ੌਣਕਾਂ ਵੇਖਦੇ ਹਾਂ। ਜੇ ਤੇ ਕੁਛ ਹੋਊਗਾ ਠੀਕ ਹੈ, ਨਹੀਂ ਤੇ ਫਿਰ ਵਾਪਸੀ ਦੇ ਚਾਲੇ ਪਾ ਦੇਣੇ ਆ ਤੇ ਵਾਪਸ ਚੱਲਾਂਗੇ ਫਿਰ ਆਪਾਂ ਹੋਟਲ ਨੂੰ। ਮੇਰੀ ਕਿਸਮਤ ਮੇਂ ਤੂੰ ਨਹੀਂ ਸ਼ਾਇਦ, ਮੈਂ ਤੇਰਾ ਇੰਤਜ਼ਾਰ ਕਿਉਂ ਕਰਤਾ ਹੂੰ। ਤੇ ਕਾਫੀ ਸਾਰਾ ਇੰਤਜ਼ਾਰ ਕਰਨ ਤੋਂ ਬਾਅਦ ਦੇ ਵਿੱਚ ਲੱਗਦਾ ਵੀ ਅੱਜ ਮੀਂਹ ਕਰਕੇ ਨਾ ਲਾਈਟਾਂ ਹੋ ਗਈਆਂ ਵਾ ਗਿੱਲੀਆਂ ਤੇ ਨਹੀਂ ਜਗ ਰਹੀਆਂ। ਸੋ ਵਾਪਸ ਜਾ ਰਹੇ ਹਾਂ ਜੀ ਹੁਣ ਬਿਨਾਂ ਲਾਈਟਾਂ ਵੇਖਿਆ।
ਅੱਜ ਦੀ ਵੀਡੀਓ ਅਸੀਂ ਇੱਥੇ ਹੀ ਸਮਾਪਤ ਕਰਦੇ ਹਾਂ। ਅਗਲੀ ਵੀਡੀਓ ਦੇ ਵਿੱਚ ਫਿਰ ਮਿਲਾਂਗੇ, ਤਦ ਤੱਕ ਲਈ ਰੱਬ ਰਾਖਾ ਤੇ ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।